ਸਵੇਰੇ ਸਵੇਰੇ ਪੰਜਾਬ ਦੇ ਵਿੱਚ ਰੂਹ ਕੰਬਾਊ ਹਾਦਸਾ ਵਾਪਰਿਆ ਹੈ, ਜਿਸ ਦੇ ਕਾਰਨ ਕਈ ਲੋਕਾਂ ਦੀ ਮੌਤ ਵੀ ਹੋ ਗਈ ਹੈ। ਦਰਅਸਲ ਕਪੂਰਥਲਾ ਜਲੰਧਰ ਰੋਡ ਤੇ ਇਹ ਹਾਦਸਾ ਵਾਪਰਿਆ ਹੈ, ਜਿੱਥੇ PRTC ਦੀ ਬੱਸ ਤੇ ਇੱਕ ਛੋਟੇ ਹਾਥੀ ਵਿਚਕਾਰ ਇਹ ਟੱਕਰ ਹੋਈ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਨਾਂ ਵਾਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਜੋ ਛੋਟਾ ਹਾਥੀ ਹੈ ਉਸ ਦਾ ਤਾਂ ਕਚੁੰਬਰ ਨਿਕਲ ਗਿਆ ਤੇ ਇਸ ਛੋਟੇ ਹਾਥੀ ਦੇ ਵਿੱਚ ਤਿੰਨ ਲੋਕ ਸਵਾਰ ਸਨ, ਜਿਨ੍ਹਾਂ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਹੈ। ਭਿਆਨਕ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਨੇ ਜਲੰਧਰ ਤੇ ਸਾਹਮਣੇ ਆਈਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਛੋਟਾ ਹਾਥੀ ਹੈ ਉਹ ਚਕਨਾ ਚੂਰ ਹੋ ਚੁੱਕਾ ਹੈ। ਦਰਅਸਲ PRTC ਦੀ ਬੱਸ ਸੀ, ਜੋ ਜਾਣਕਾਰੀ ਸਾਹਮਣੇ ਆਈ ਹੈ, ਦਿੱਲੀ ਤੋਂ ਆ ਰਹੀ ਸੀ ਤੇ ਇਸੇ ਦਰਮਿਆਨ ਡਿਵਾਈਡਰ ਤੋੜ ਕੇ ਇਹ ਬੱਸ ਛੋਟੇ ਹਾਥੀ ਦੇ ਨਾਲ ਜਾ ਕੇ ਟਕਰਾ ਜਾਂਦੀ ਹੈ। ਜੋ ਲੋਕ ਨੇ ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਜੋ PRTC ਦਾ ਡਰਾਈਵਰ ਸੀ ਉਸ ਦੀ ਅੱਖ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਉਹ ਡਰਾਈਵਰ ਡਿਵਾਈਡਰ ਨੂੰ ਤੋੜ ਕੇ ਸਿੱਧਾ ਛੋਟੇ ਹਾਥੀ ਦੇ ਵਿੱਚ ਜਾ ਕੇ ਵੱਜਦਾ ਹੈ ਤੇ ਛੋਟੇ ਹਾਥੀ ਦੇ ਵਿੱਚ ਇੱਕ ਡਰਾਈਵਰ ਅਤੇ ਦੋ ਲੋਕ ਸਵਾਰ ਸਨ। ਜਾਣਕਾਰੀ ਦੇ ਮੁਤਾਬਕ ਜੋ ਛੋਟੇ ਹਾਥੀ ਦੇ ਵਿੱਚ ਲੋਕ ਸਨ ਉਹ ਰੋਜ਼ਾਨਾ ਸਬਜ਼ੀ ਮੰਡੀ ਜਾਂਦੇ ਸਨ ਜਲੰਧਰ ਦੇ ਵਿੱਚ ਤੇ ਅੱਜ ਵੀ 3 ਵਜੇ ਦਾ ਸਮਾਂ ਸੀ ਜਦੋਂ ਉਹ ਸਬਜ਼ੀ ਲੈਣ ਦੇ ਲਈ ਗਏ ਸਨ ਤੇ ਇਸੇ ਦਰਮਿਆਨ ਜੋ PRTC ਦੀ ਬੱਸ ਹੁੰਦੀ ਹੈ ਉਸ ਦੇ ਨਾਲ ਟਕਰਾ ਜਾਂਦੀ ਹੈ। ਜੋ ਗੱਡੀ ਦੇ ਵਿੱਚ ਛੋਟੇ ਹਾਥੀ ਦੇ ਵਿੱਚ ਤਿੰਨ ਲੋਕ ਸਵਾਰ ਸਨ, ਉਹਨਾਂ ਨੂੰ ਮੌਕੇ ਤੇ ਹੀ ਉਹਨਾਂ ਦਾ ਦਮ ਟੁੱਟ ਜਾਂਦਾ ਹੈ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਵੇਲੇ ਕਿਸ ਤਰੀਕੇ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਹਾਦਸੇ ਤੋਂ ਬਾਅਦ ਜੋ ਮ੍ਰਿਤਕਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਜੋ PRTC ਦਾ ਡਰਾਈਵਰ ਸੀ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਜੋ ਲੋਕ ਨੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਸ ਡਰਾਈਵਰ ਨੂੰ ਮੌਕੇ ਤੇ ਹੀ ਕਾਬੂ ਕਰ ਲਿੱਤਾ ਜਾਂਦਾ ਹੈ। 6 ਵਜੇ ਦਾ ਸਮਾਂ ਹੁੰਦਾ ਹੈ ਜਦੋਂ ਇਹ ਹਾਦਸੇ ਦੀ ਜਾਣਕਾਰੀ ਲੋਕਾਂ ਤੱਕ ਪਹੁੰਚਦੀ ਹੈ। ਲੋਕਾਂ ਦੇ ਵੱਲੋਂ ਜੋ ਗੱਡੀ ਦੇ ਵਿੱਚ ਲੋਕ ਹੁੰਦੇ ਨੇ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹਨਾਂ ਦੀ ਜੋ ਹਾਲਤ ਸੀ ਇੰਨੀ ਦਰਦਨਾਕ ਹਾਲਤ ਸੀ ਕਿ ਉਹਨਾਂ ਦਾ ਬਚਣਾ ਉਸੇ ਵੇਲੇ ਹੀ ਮੁਸ਼ਕਿਲ ਸੀ। ਦੋ ਲੋਕਾਂ ਦੀ ਤਾਂ ਪਹਿਲਾਂ ਹੀ ਮੌਤ ਹੋ ਗਈ ਸੀ, ਜਦਕਿ ਇੱਕ ਵਿਅਕਤੀ ਦੇ ਸਾਹ ਚੱਲ ਰਹੇ ਸਨ, ਪਰ ਕੁਝ ਸਮਾਂ ਬਾਅਦ ਉਸ ਵਿਅਕਤੀ ਦੇ ਵੱਲੋਂ ਵੀ ਦਮ ਤੋੜ ਦਿੱਤਾ ਜਾਂਦਾ ਹੈ। ਤਾਂ ਕਿਸ ਤਰੀਕੇ ਦੇ ਨਾਲ ਭਿਆਨਕ ਹਾਦਸਾ ਇਹ ਵਾਪਰਿਆ ਹੈ, ਇਹ ਤਸਵੀਰਾਂ ਜ਼ਰਾ ਗੌਰ ਦੇ ਨਾਲ ਦੇਖੋ ਕਿਸ ਤਰੀਕੇ ਦੇ ਨਾਲ PRTC ਦੀ ਬੱਸ ਹੈ, ਜੋ ਜਾਣਕਾਰੀ ਸਾਹਮਣੇ ਆਈ ਹੈ ਦਿੱਲੀ ਤੋਂ ਆ ਰਹੀ ਸੀ ਤੇ ਛੋਟਾ ਹਾਥੀ ਸੀ ਜੋ ਰੋਜ਼ਾਨਾ ਕਪੂਰਥਲਾ ਦੀ ਮੰਡੀ ਤੋਂ ਜਲੰਧਰ ਵੱਲ ਜਾਂਦਾ ਸੀ, ਸਬਜ਼ੀਆਂ ਲੈਣ ਦਾ ਕੰਮ ਸੀਗਾ, ਕਿਉਂਕਿ ਇਸ ਛੋਟੇ ਹਾਥੀ ਦੇ ਵਿੱਚ ਇੱਕ ਡਰਾਈਵਰ ਸੀ ਅਤੇ ਦੋ ਦੁਕਾਨ ਵਾਲੇ ਸਨ ਜੋ ਰੋਜ਼ਾਨਾ ਜਾਂਦੇ ਹੁੰਦੇ ਸਨ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਅੱਜ ਮੌਤ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੈ। ਮੌਤ ਕਿਸ ਤਰੀਕੇ ਦੇ ਨਾਲ ਆਈ ਤੁਸੀਂ ਸਾਫ਼ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਡਿਵਾਈਡਰ ਤੋੜ ਕੇ ਇਹ PRTC ਦੀ ਬੱਸ ਸਿੱਧਾ ਛੋਟੇ ਹਾਥੀ ਦੇ ਵਿੱਚ ਜਾ ਕੇ ਵੱਜਦੀ ਹੈ।
ਜੋ ਛੋਟੇ ਹਾਥੀ ਦੇ ਵਿੱਚ ਡਰਾਈਵਰ ਸੀ, ਉਸਦੇ ਸਾਥੀ ਦੇ ਵੱਲੋਂ ਦੱਸਿਆ ਗਿਆ ਕਿ ਜੋ ਮ੍ਰਿਤਕ ਨੇ ਉਹਨਾਂ ਦੇ ਛੋਟੇ-ਛੋਟੇ ਬੱਚੇ ਸਨ। ਇਸ ਵੇਲੇ ਪਰਿਵਾਰ ਵਾਲੇ ਧਾਹਾਂ ਮਾਰ-ਮਾਰ ਕੇ ਰੋ ਰਹੇ ਨੇ, ਕਿਉਂਕਿ ਤਿੰਨ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ, ਤਿੰਨ ਘਰਾਂ ਦੇ ਵਿੱਚ ਸੱਥਰ ਵਿਛੇ ਹੋਏ ਨੇ। ਇਸ ਵੇਲੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮ੍ਰਿਤਕ ਦੇਹ ਜਿਹੜੀਆਂ ਨੇ ਉਹ ਸੜਕ ਤੇ ਰੱਖ ਕੇ ਗੁੱਸਾ ਆਪਣਾ ਜ਼ਾਹਰ ਕੀਤਾ ਜਾ ਰਿਹਾ ਹੈ, ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਜੋ ਪੁਲਿਸ ਹੈ ਉਹਨਾਂ ਦੇ ਮੁਤਾਬਕ ਇਹੀ ਹੈ ਕਿ ਹੁਣ ਤੱਕ ਜੋ ਡਰਾਈਵਰ ਹੈ ਉਸ ਨੂੰ ਕਾਬੂ ਕਰ ਲਿਆ ਗਿਆ ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਪਰ ਇਹ ਤਸਵੀਰਾਂ ਰੂਹ ਕੰਬਾਊ ਤਸਵੀਰਾਂ ਨੇ, ਖੌਫਨਾਕ ਇਹ ਮੰਜ਼ਰ ਹੈ, ਕਿਉਂਕਿ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਜੋ ਛੋਟਾ ਹਾਥੀ ਹੈ ਉਸ ਦਾ ਤਾਂ ਕੁਝ ਨਜ਼ਰ ਹੀ ਨਹੀਂ ਆ ਰਿਹਾ। ਇਸ ਤਰੀਕੇ ਨਾਲ ਲੱਗ ਰਿਹਾ ਕਿ ਸ਼ਾਇਦ ਇਹ ਕੋਈ ਖਿਡੌਣਾ ਸੀਗਾ, ਕਿਉਂਕਿ ਚਕਨਾ ਚੂਰ ਹੋ ਚੁੱਕਾ ਹੈ, ਕਚੁੰਬਰ ਨਿਕਲ ਚੁੱਕਾ ਹੈ। ਜੇਕਰ ਗੱਡੀ ਦੀ ਇਹ ਹਾਲਤ ਹੈ ਤਾਂ ਇਸ ਗੱਡੀ ਦੇ ਵਿੱਚ ਜੋ ਲੋਕ ਸਵਾਰ ਸਨ ਉਹਨਾਂ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉਹਨਾਂ ਦਾ ਕੀ ਹਾਲ ਹੋਇਆ ਹੋਵੇਗਾ। ਜੋ ਗੱਡੀ ਦੀ ਅਗਲੀ ਬਾਡੀ ਹੈ, ਛੋਟੇ ਹਾਥੀ ਦਾ ਅਗਲਾ ਹਿੱਸਾ ਹੈ, ਤੁਸੀਂ ਜ਼ਰਾ ਗੌਰ ਦੇ ਨਾਲ ਦੇਖੋ, ਛੋਟਾ ਹਾਥੀ ਜਿਸ ਦਾ ਅਗਲਾ ਹਿੱਸਾ ਜਿੱਥੇ ਡਰਾਈਵਰ ਬੈਠੇ ਹੋਏ ਸਨ, ਦੋ ਲੋਕ ਬੈਠੇ ਹੋਏ ਸਨ, ਉਹਨਾਂ ਦਾ ਇਸ ਹਾਦਸੇ ਦੇ ਵਿੱਚ ਬਚਣਾ ਕਿੰਨਾ ਮੁਸ਼ਕਿਲ ਹੋਏਗਾ, ਕਿਉਂਕਿ ਭਿਆਨਕ ਟੱਕਰ ਹੁੰਦੀ ਹੈ। PRTC ਦੀ ਬੱਸ ਜੋ ਦਿੱਲੀ ਤੋਂ ਕਿਹਾ ਜਾ ਰਿਹਾ ਕਿ ਆ ਰਹੀ ਸੀ, ਰੋਜ਼ਾਨਾ ਆਂਦੀ ਸੀ। ਇਸ ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜੋ PRTC ਦੀ ਬੱਸ ਦੇ ਵਿੱਚ ਸੀਗੇ ਲੋਕ, ਉਹ ਬੱਸ ਖਾਲੀ ਸੀ, ਇਸ ਕਰਕੇ ਉਹ ਬੱਸ ਦੇ ਵਿੱਚ ਸਵਾਰ ਲੋਕਾਂ ਦਾ ਕੁਝ ਨਹੀਂ ਹੋਇਆ, ਪਰ ਛੋਟੇ ਹਾਥੀ ਦੇ ਵਿੱਚ ਜੋ ਤਿੰਨ ਲੋਕ ਸਵਾਰ ਸਨ ਉਹਨਾਂ ਦੀ ਜਾਨ ਚਲੇ ਗਈ ਹੈ। ਇਸ ਵੇਲੇ ਪਰਿਵਾਰ ਵਾਲੇ ਧਾਹਾਂ ਮਾਰ-ਮਾਰ ਕੇ ਰੋ ਰਹੇ ਨੇ। ਜਲੰਧਰ ਦੇ ਕੋਲ ਇਹ ਪੂਰਾ ਹਾਦਸਾ ਵਾਪਰਿਆ। ਲੋਕ ਇਕੱਠੇ ਹੋ ਜਾਂਦੇ ਨੇ, ਉਹਨਾਂ ਦੇ ਵੱਲੋਂ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜੋ ਲੋਕ ਸੀ ਉਹਨਾਂ ਦੇ ਵੱਲੋਂ ਪਹਿਲਾਂ ਹੀ ਦਮ ਤੋੜ ਦਿੱਤਾ ਜਾਂਦਾ ਹੈ। ਤਾਂ ਇਹ ਛੋਟੇ ਹਾਥੀ ਦੀਆਂ ਤਸਵੀਰਾਂ ਨੇ, ਦੋ ਗੱਡੀਆਂ, ਦੋ ਵਾਹਨ, ਇੱਕ ਬੱਸ ਤੇ ਇੱਕ ਛੋਟਾ ਹਾਥੀ ਜੋ ਆਪਸ ਦੇ ਵਿੱਚ ਟਕਰਾਏ ਨੇ ਤੇ ਟੱਕਰ ਇੰਨੀ ਭਿਆਨਕ ਸੀ, ਇੰਨੀ ਜ਼ਬਰਦਸਤ ਸੀ ਕਿ ਛੋਟੇ ਹਾਥੀ ਦਾ ਇੰਨਾ ਨੁਕਸਾਨ ਹੋਇਆ ਕਿ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਕੀ ਕੁਝ ਉੱਥੇ ਮੌਜੂਦ ਲੋਕਾਂ ਦਾ ਅਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਆਓ ਇੱਕ ਵਾਰ ਸੁਣ ਲੈਂਦੇ ਹਾਂ।
ਸਵੇਰੇ ਤਕਰੀਬਨ 3 ਵਜੇ ਦੇ ਲਾਗੇ ਛਾਗੇ ਇਹ ਸਬਜ਼ੀ, ਨਵੀਂ ਸਬਜ਼ੀ ਮੰਡੀ ਕਪੂਰਥਲਾ ਤੋਂ ਸਬਜ਼ੀ ਲੈਣ ਡੇਲੀ ਜਲੰਧਰ ਜਾਂਦੇ ਆ ਤੇ ਡਰਾਈਵਰ ਸੀਗਾ ਨਾਲ, ਦੋ ਸਬਜ਼ੀ ਵਾਲੇ ਦੁਕਾਨਦਾਰ ਸੀਗੇ ਜੋ ਕਿ ਡੇਲੀ ਜਲੰਧਰ ਜਾਂਦੇ ਆ।
ਠੀਕ ਹੈ।
ਤਕਰੀਬਨ 3 ਕੁ ਵਜੇ ਦਾ ਇਹ ਮਾਮਲਾ ਸਾਰਾ। PRTC ਬੱਸ ਜਿਹੜਾ ਕਿ ਦਿੱਲੀੋਂ ਆਂਦਾ, ਬੱਸ ਕਹਿੰਦੇ ਬਿਲਕੁਲ ਖਾਲੀ ਸੀਗਾ। ਡਰਾਈਵਰ ਨੂੰ ਕਹਿੰਦੇ ਝੋਕ ਲੱਗਾ ਤੂੰ ਡਿਵਾਈਡਰ ਟੱਪ ਕੇ ਰੋਂਗ ਸਾਈਡ ਆ ਗਿਆ ਤੇ ਇਹਦੇ ਵਿੱਚ ਕਾਫੀ ਮਤਲਬ ਤਿੰਨੇ ਬੰਦੇ ਦਾ ਮੌਕੇ ਤੇ ਮੌਤ ਹੋ ਗਿਆ।
ਰੋਡ ਕ੍ਰੋਸ ਕਿੰਨੀ ਕੀਤੀ ਆ ਉਹਨੇ, ਦੂਜੀ ਰੋਡ ਤੇ ਆ ਗਿਆ।
ਇਹਦੇ ਵਿੱਚ ਇੱਕ ਕਹਿੰਦੇ ਬੰਦਾ ਜਿੰਦਾ ਸੀਗਾ ਜੋ ਕਿ 5 5:30 ਤੜਫਦਾ ਰਿਹਾ। ਨਾ ਮੌਕੇ ਤੇ ਐਂਬੂਲੈਂਸ ਆਇਆ, ਨਾ ਕੋਈ ਪ੍ਰਸ਼ਾਸਨ ਆਇਆ ਤੇ ਨਾ ਹੀ ਕੋਈ ਸੁਣਵਾਈ ਹੋਈ ਉਦੋਂ ਤੱਕ, ਜੋ ਕਿ ਉਹ ਵੀ 5:30 ਵਜੇ ਕਹਿੰਦੇ ਖਤਮ ਹੋ ਗਿਆ 3 ਵਜੇ ਤੋਂ ਲੈ ਕੇ। ਤੇ ਮੈਨੂੰ 6 ਵਜੇ ਫੋਨ ਆਇਆ ਕਿ ਇੱਦਾਂ ਦਾ ਗੱਲ ਆ। ਮੈਂ ਵੀ ਆਇਆ ਤੇ ਸਾਰਾ ਮਾਮਲਾ ਦੇਖਿਆ ਇੱਦਾਂ। ਹਜੇ ਤੱਕ ਨਾ ਹੀ 6 ਵਜੇ ਤੱਕ ਜਾ ਕੇ ਪ੍ਰਸ਼ਾਸਨ ਆਏ ਸਾਰੇ ਦੇਖਣ ਨੂੰ ਤੇ ਕੋਈ ਸੁਣਵਾਈ ਨਹੀਂ ਹੋਇਆ, ਨਾ ਕੋਈ ਐਂਬੂਲੈਂਸ, ਨਾ ਕੋਈ ਪ੍ਰੈਸ ਮੀਡੀਆ, ਕੋਈ ਨਹੀਂ ਇੱਥੇ ਪਹੁੰਚਿਆ। ਇੱਦਾਂ ਜਿਹੜਾ ਡਰਾਈਵਰ ਸੀਗਾ ਉਹਦੇ ਨਿੱਕੇ ਛੋਟੇ ਛੋਟੇ ਚਾਰ ਬੱਚੇ ਆ, ਤਕਰੀਬਨ ਉਹਦੀ ਉਮਰ 28 ਤੋਂ 27 29 ਸਾਲ ਹੋਣਾ ਆ।
ਤੇ ਬਾਕੀ ਦੋਵਾਂ ਦੀ ਉਮਰ ਕਿੰਨੀ?
ਇੱਕ ਦਾ ਉਮਰ ਤਕਰੀਬਨ 40 45 ਸਾਲ ਆ ਤੇ ਇੱਕ ਦਾ 40 ਕੁ ਸਾਲ ਦਾ ਉਮਰ ਲੱਗ ਤਿੰਨੇ ਡੈਥ ਹੋ ਗਈ ਆ, ਤਿੰਨੇ ਦੇ ਬਾਲ ਬੱਚੇ, ਦੋ ਤਿੰਨ ਬਾਲ ਬੱਚੇ ਆ, ਸਾਰੇ ਬੱਚੇ ਛੋਟੇ ਛੋਟੇ ਆ ਤਿੰਨਾਂ ਸਾਰਿਆਂ ਦੇ।
ਤਿੰਨਾਂ ਦੀ ਡੈਥ ਹੋ ਗਈ ਹੁਣ?
ਕੋਈ ਇਹ ਨਹੀਂ ਹੈਗਾ ਕੋਈ ਕਾਰਵਾਈ ਕਰ ਕੰਮ ਕਰਦਾ ਨਹੀਂ, ਸਾਰੇ ਬੱਚੇ ਛੋਟੇ ਆ, ਪੜ੍ਹਦੇ ਸੀਗੇ ਇੱਥੇ, ਕੰਮ ਕਰਦੇ ਸੀਗੇ।
ਸਵੇਰੇ ਸਾਨੂੰ ਮਾਰਨਿੰਗ 'ਚ ਪਤਾ ਲੱਗਾ ਵੀ ਇਹ ਆਟੋ ਦਾ ਤੇ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਮੌਕੇ ਤੇ ਆਏ ਆ। ਅਸੀਂ ਜੱਦੋਜਹਿਦ ਕਰਕੇ ਆ ਜਿਹੜੀਆਂ ਵਾ ਡੈੱਡ ਬੋਡੀਆਂ ਉੱਥੋਂ ਮੂਵ ਕੀਤੀਆਂ, ਔਰ ਹੁਣ ਇਹਨਾਂ ਨੇ ਸੜਕ ਤੇ ਰੱਖੀਆਂ ਵਾ। ਅਸੀਂ ਇਹਨਾਂ ਦੇ ਬਿਆਨ ਵੀ ਲਿਖੇ ਆ, ਬੰਦਾ ਵੀ ਅਰੈਸਟ ਕਰ ਲਿਆ।
ਬੱਸ ਡਰਾਈਵਰ ਅਰੈਸਟ ਕਰ ਲਿਆ?
ਹਾਂਜੀ।
ਬੱਸ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ ਕੋਈ ਇਹਦੇ ਬਾਰੇ?
ਇਹ ਤਾਂ ਹੁਣ ਉਹਦੇ ਕੋਲ ਪਤਾ ਲੱਗਣ, ਉਹਦੇ ਕੋਲ ਗੱਲ ਹੀ ਨਹੀਂ ਹੋਈ ਉਹਦੇ ਨਾਲ ਡਰਾਈਵਰ। ਅਸੀਂ ਤਾਂ ਲਾਅ ਐਂਡ ਆਰਡਰ the maintenance ਵਾਸਤੇ ਖੜੇ ਹਾਂ।
ਤੇ ਜਿਹੜਾ ਟ੍ਰੈਫਿਕ ਹੈਗਾ ਕਦੋਂ ਕੁ ਬਹਾਲ ਕਰਨਾ?
ਬਸ ਆ ਇਹਨਾਂ ਨੂੰ ਇਹਨਾਂ ਦੀ ਗੱਲ ਕਹਿ ਰਹੇ ਇਹਨਾਂ ਨੂੰ ਵੀ ਬੰਦਾ ਵੀ ਅਰੈਸਟ ਹੈ। ਪਹਿਲਾਂ ਇਹਨਾਂ ਦੀ ਡਿਮਾਂਡ ਸੀ ਬੰਦਾ ਅਰੈਸਟ ਕਰੋ, ਬੰਦਾ ਮੰਗਾਓ, ਬੰਦਾ ਵੀ ਆ ਗਿਆ। PRTC ਵਾਲੇ ਵੀ ਆ ਗਏ ਇੰਚਾਰਜ ਇਹਨਾਂ ਦੇ।
ਅੱਛਾ ਜੀ।
ਗੱਲ ਕਰ ਰਹੇ ਨੇ, ਜੋ ਹੋਊਗੀ ਅਸੀਂ ਕਰ ਦਾਂਗੇ।
ਧਰਮ ਪਰਿਵਰਤਨ ਵਾਲਾ। ਯਾਰ ਕਿਹੜੀ ਗੱਲ, ਡਿਊਟੀ ਆਪਣੀ ਥਾਂ ਤੇ ਆ, ਕੰਮ ਆਪਣੀ ਤੇ। ਉਹ ਰਾਤ ਨੂੰ ਪਾਉਂਦੇ ਨੇ, ਸਵੇਰੇ ਉੱਠਦੇ ਨੇ। ਧਰਮ ਪਰਿਵਰਤਨ ਵਾਲਾ। ਹਾਂ ਹਾਂ, ਮੈਂ ਦੱਸਦਾ ਤੁਹਾਨੂੰ ਥੋੜੀ ਦੇਰ ਤੱਕ। ਇਹਨਾਂ ਦਾ ਟੱਬਰ ਆ।